ਕਿੱਥੋਂ ਸੱਜਣਾ ਲਿਆਵਾਂ ਸਾਗ ਤੋੜ ਕੇ, ਵੇ ਖੇਤਾਂ 'ਚ ਪਰੇਤ ਆ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਝਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਮੈਂ ਤਾਂ ਸੋਹਣਿਆ ਬਾਪੂ ਦੇ ਗਲ ਲੱਗ ਕੇ ਵੇ ਮੱਕੀ ਦੀਆਂ ਰੋਈਆਂ ਛੱਲੀਆਂ। ਕਿਹੜੀ ਗੱਲ ਤੋਂ ਸਾਡੇ ਚ ਵਗ ਵਾੜੇ, ਵੇ ਸਰੋਂ ਨੂੰ ਪੁੱਛਣ ਬੱਲੀਆਂ। ਨੱਕੇ ਮੋੜਦਾ ਸੁਣਾਊ ਕਿਹੜਾ ਕਲੀਆਂ, ਕੋਈ ਮਿਰਜ਼ੇ ਦੀ ਹੇਕ ਖਾ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਝਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਜਿਹੜੀ ਟਾਹਲੀ ਤੇ ਕਦੇ ਸੀ ਮੋਰ ਬੋਲਦਾ, ਉਹ ਵੱਢ ਕੇ ਬਣਾਤੀ ਡੱਕਰੇ। ਤੇਰੇ ਤੂਤਾਂ ਦੀ ਛਾਵੇਂ ਤਾਂ ਦਾਰੂ ਪੀ ਕੇ ਵੇ ਪੁਲਿਸ ਬੁਲਾਉਂਦੀ ਬੱਕਰੇ। ਜਿਨ੍ਹਾਂ ਖੇਤਾਂ 'ਚ ਜਰੀ ਨਾ ਕੱਖਾਂ ਵਾਲੀ, ਉਹ ਧੱਕੇ ਨਾਲ ਸੇਠ ਵਾਹ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਝਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਜਿਨ੍ਹਾਂ ਖਾਲਾਂ 'ਚ ਕਦੇ ਸੀ ਪਾਣੀ ਵਗਦਾ, ਵੇ ਉਹਨਾਂ 'ਚ ਤੇਜ਼ਾਬ ਫਿਰਦਾ। ਖੰਭ ਸੋਨੇ ਦੀ ਚਿੜੀ ਦੇ ਵੱਢੀ ਜਾਂਵਦੇ, ਵੇ ਰੋਂਦਾ ਨਾ ਪੰਜਾਬ ਵਿਰਦਾ। ਗੱਲਾਂ ਝੂਠੀਆਂ ਵਿਕਾਸ ਦੀਆਂ ਕਰਕੇ ਕੋਈ ਅੱਖੀਂ ਸਾਡੇ ਰੇਤ ਪਾ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਝਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ।
ਰੱਖ ਮੋਢੇ ਤੇ ਗੰਡਾਸਾ ਤਿੱਖਾ ਕਰਕੇ, ਬੇਸਰੀ ਤੇ ਮੜਾਸਾ ਮਾਰ ਕੇ, ਮੈਂ ਵੀ ਖੜੂੰਗੀ ਬਰੋਬਰ ਤੇਰੇ, ਵੇ ਚੰਡੀ ਵਾਲਾ ਰੂਪ ਧਾਰ ਕੇ। ਉੱਠ ਪਗੜੀ ਸੰਭਾਲ ਤੂੰ ਜ਼ੀਰਿਆ, ਕੋਈ ਕੱਲਾ ਕੱਲਾ ਪੇਚ ਢਾ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਝਾਕ ਰੱਖਦਾ, ਵੇ ਉਹੀ ਤੇਰਾ ਖੇਤ ਦਿਖਾ ਗਿਆ। ਧੰਨਵਾਦ ਜਿਨ੍ਹਾਂ ਵੀਰਾਂ ਭੈਣਾਂ ਨੇ।
ਪਰਨੇ ਲਾ ਲਈਏ ਧਰਨੇ ਨੀ, ਹੱਕ ਸਾਨੂੰ ਆਉਂਦੇ ਆ ਜੀਵ ਕੁੜੇ ਕਰਨੇ ਨੀ। ਸਿੱਕਰੀ ਲਿਆ ਦੀਏ ਬੁੱਲਾਂ ਤੇ ਸਰਕਾਰਾਂ ਦੇ ਨੀ, ਵੈਰੀ ਸਾਥੋਂ ਕੰਬਦੇ ਰਕਾਨੇ ਥਰ ਥਰ ਨੇ। ਉਹ ਵਗੇ ਖੂਨ ਵਾਂਗੂ ਰਗਾਂ ਚ ਕਿਸਾਨੀ, ਦੇ ਕੇ ਆਉਣੇ ਆ ਫਤਿਹ ਦੀ ਨਿਸ਼ਾਨੀ ਨੀ, ਜਿਵੇਂ ਨਵਾਂ ਦਿਨ ਚੜਦਾ।
ਖਾਲੀ ਖੂਨ ਚੋਂ ਦਲੇਰੀਆਂ ਨਹੀਂ ਕੀਤੀਆਂ, ਖੂਨ ਚੋਂ ਦਲੇਰੀਆਂ ਨਹੀਂ ਕੀਤੀਆਂ, ਭਾਵੇਂ ਭਰੀ ਆ ਮੁਸੀਬਤਾਂ ਦੇ ਨਾਲ ਜ਼ਿੰਦਗੀ।